ਸ਼ਲੋਕ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰਿ ਗੁਣ ਗਾਓ। ਪਾਵਨ ਪਵਿੱਤਰ ਸ਼ਲੋਕ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸਤ ਪੁਰਖ ਜਿਨ ਜਾਣਿਆ। ਜਿਸ ਮਨੁੱਖ ਨੇ ਸਤਿ ਪੁਰਖ ਨੂੰ ਜਾਣ ਲਿਆ। ਸਤਿ ਪੁਰਖ ਕੀ ਹੈ? ਸਤ ਦਾ ਮਤਲਬ ਹੈ ਸਦਾ ਕਾਇਮ ਰਹਿਣ ਵਾਲਾ, ਸਦਾ ਹੋਂਦ ਵਾਲਾ, ਤੇ ਪੁਰਖ ਦਾ ਮਤਲਬ ਹੈ ਸਭ ਵਿੱਚ ਵਿਆਪਕ ਆਤਮਾ। ਉਹ ਆਤਮਾ, ਉਹ ਸਰੂਪ, ਉਹ ਤਾਕਤ, ਸ਼ਕਤੀ, ਪਾਵਰ ਜਿਹੜੀ ਹਰ ਇੱਕ ਦੇ ਵਿੱਚ ਸਮਾਈ ਹੈ, ਉਹਨੂੰ ਪੁਰਖ ਕਿਹਾ ਜਾਂਦਾ ਹੈ। ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਜਪਜੀ ਸਾਹਿਬ ਦੀ ਪ੍ਰਾਰੰਭਤਾ ਦੇ ਵਿੱਚ, ਜਿਹਦੇ ਵਿੱਚ ਮੂਲ ਮੰਤਰ ਉਸ ਪਰਮਾਤਮਾ ਦੀ ਪਰਿਭਾਸ਼ਾ ਹੈ ਵੀ ਪਰਮਾਤਮਾ ਰੱਬ ਕਿੱਦਾਂ ਦਾ, ਰੱਬ ਦੀ ਪਰਿਭਾਸ਼ਾ, ਜਿਸ ਵਿੱਚ ਕਹਿ ਦਿੰਦੇ ਆ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ। ਕਰਤਾ ਤੇ ਪੁਰਖ ਇਹ ਦੋਵੇਂ ਵੈਸੇ ਅਲੱਗ-ਅਲੱਗ ਸ਼ਬਦ ਨੇ। ਕਰਤਾ ਦਾ ਮਤਲਬ ਹੈ ਕਰਨ ਵਾਲਾ ਤੇ ਪੁਰਖ ਦਾ ਮਤਲਬ ਹੈ ਸਭ ਵਿੱਚ ਵਿਆਪਕ ਕਰਵਾਉਣ ਵਾਲਾ। ਜਿਸ ਮਨੁੱਖ ਨੇ ਕਹਿਣ ਲੱਗੇ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਜਾਣ ਲਿਆ, ਸਤਿ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਉਸ ਦਾ ਨਾਮ ਸਤਿਗੁਰੂ ਹੈ। ਸਤਿਗੁਰ ਦਾ ਮਤਲਬ ਸੱਚਾ ਗੁਰੂ। ਚੇਤੇ ਰੱਖਣਾ, ਸਤਿਗੁਰ ਸੱਚਾ ਗੁਰੂ, ਇਹ ਅੱਗੇ ਸਤ ਸ਼ਬਦ ਇਸ ਕਰਕੇ ਆਇਆ ਕਿਉਂਕਿ ਕਈ ਵਾਰੀ ਗੁਰੂ ਦੇ ਰੂਪ ਵਿੱਚ ਝੂਠਾ ਬੰਦਾ ਵੀ ਆਪਣਾ ਕੰਮ ਚਲਾ ਜਾਂਦਾ ਹੈ। ਸਤਿਗੁਰਾਂ ਨੇ ਆਖਿਆ ਕਿ ਜੇਕਰ ਗੁਰੂ ਦੇ ਲੜ ਲੱਗਣਾ ਹੈ ਤੇ ਪਹਿਲਾਂ ਇਹ ਵੀ ਪਛਾਣ ਕਰ ਲਓ ਵੀ ਜਿਹਦੇ ਲੜ ਲੱਗਣ ਲੱਗੇ ਆ ਉਹ ਸੱਚਾ ਹੈ ਕਿ ਝੂਠਾ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਸਾਨੂੰ ਸਭ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਤਿਗੁਰ ਮੰਨਣ ਦੀ ਹਦਾਇਤ ਦਿੱਤੀ ਹੈ, ਇਸੇ ਕਰਕੇ ਕਿਉਂਕਿ ਇਹ ਸੰਪੂਰਨ ਹੈ, ਪੂਰਾ ਹੈ। ਜਿਹੜਾ ਆਪ ਹੀ ਅਧੂਰਾ ਹੋਵੇ ਉਹ ਕਿਸੇ ਨੂੰ ਸੰਪੂਰਨ ਕਿਵੇਂ ਕਰ ਸਕਦਾ ਹੈ? ਸੰਪੂਰਨ ਹੋਣਾ ਹੈ ਤੇ ਸੰਪੂਰਨ ਕੋਲ ਆਉਣਾ ਪੈਣਾ ਹੈ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ। ਸਤਿਗੁਰਾਂ ਨੇ ਆਖਿਆ ਕਿ ਉਹ ਪ੍ਰਮਾਤਮਾ ਪੂਰੇ ਨੂੰ ਜੇਕਰ ਆਰਾਧੀਏ ਤੇ ਪੂਰਾ ਬਣ ਜਾਂਦਾ ਹੈ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਜਿਸ ਮਨੁੱਖ ਨੇ ਉਸ ਅਕਾਲ ਪੁਰਖ ਦੀ ਸਿਰਜਣਾ ਨੂੰ, ਉਸ ਦੀ ਤਾਕਤ ਨੂੰ ਸਮਝ ਲਿਆ, ਜਾਣ ਲਿਆ, ਕਹਿਣ ਲੱਗੇ ਉਸ ਨੂੰ ਆਪਾਂ ਸਤਿਗੁਰੂ, ਸੱਚਾ ਗੁਰੂ ਕਹਿ ਸਕਦੇ ਹਾਂ। ਤੇ ਫਿਰ ਕੀ ਹੋਏਗਾ? ਤਿਸ ਕੈ ਸੰਗ ਸਿੱਖ ਉਧਰੈ, ਉਹਦੇ ਲੜ ਲੱਗ ਕੇ ਉਹਦੇ ਸੇਵਕ ਉਧਰਨਗੇ, ਉਧਾਰ ਹੋਵੇਗਾ। ਪਾਰ ਉਤਾਰਾ ਸੇਵਕਾਂ ਦਾ ਤਾਂ ਹੀ ਹੋਏਗਾ ਜੇ ਸੱਚਾ ਮਿਲੇਗਾ ਤਾਂ। ਨਾਨਕ ਹਰ ਗੁਣ ਗਾਓ, ਕਹਿਣ ਲੱਗੇ ਉਸ ਦੀ ਸੰਗਤ ਵਿੱਚ ਰਹਿ ਕੇ ਸਿੱਖ ਵਿਕਾਰਾਂ ਤੋਂ ਵੀ ਬਚ ਜਾਂਦਾ ਹੈ। ਤੇ ਅੱਗੇ ਸਤਿਗੁਰ ਜੀ ਕਹਿਣ ਲੱਗੇ ਨੇ ਕਿ ਹੇ ਭਾਈ, ਤੂੰ ਵੀ ਗੁਰੂ ਦੀ ਸੰਗਤ ਵਿੱਚ ਰਹਿ ਕੇ ਅਕਾਲ ਪੁਰਖ ਦੇ ਗੁਣ ਗਾ। ਅੱਗੇ ਅਸ਼ਟਪਦੀ ਦੀ ਪ੍ਰਾਰੰਭਤਾ ਹੁੰਦੀ ਹੈ। ਇੱਥੇ ਹੁਣ ਜਿੰਨੀ ਗੱਲ ਚੱਲਣੀ ਹੈ ਸੱਚੇ ਗੁਰੂ ਦੇ ਬਾਰੇ 'ਚ ਚੱਲਣੀ ਹੈ। ਇਹ ਅਸ਼ਟਪਦੀ ਸਤਿਗੁਰ ਦੇ ਕੰਸੈਪਟ ਤੇ ਸਬਜੈਕਟ ਦੇ ਹਿਸਾਬ ਨਾਲ ਚੱਲਣੀ ਹੈ। ਸਤਿਗੁਰ ਦੀ ਵਿਆਖਿਆ ਇਸ ਅਸ਼ਟਪਦੀ ਨੇ ਕਰਨੀ ਹੈ। ਹੁਣ ਫਰਮਾਨ ਕਰਦੇ ਹਨ, ਸਤਿਗੁਰ ਸਿੱਖ ਕੀ ਕਰੈ ਪ੍ਰਿਤਪਾਲ, ਸੇਵਕ ਕਹੋ ਗੁਰ ਸਦਾ ਦਿਆਲ। ਸਤਿਗੁਰ ਸਿੱਖ ਕੀ ਕਰੈ ਪ੍ਰਿਤਪਾਲ। ਪ੍ਰਿਤਪਾਲ ਦਾ ਮਤਲਬ ਹੈ ਪ੍ਰਤਪਾਲਣਾ ਕਰਨਾ, ਰੱਖਿਆ ਕਰਨੀ। ਸੱਚਾ ਗੁਰੂ ਆਪਣੇ ਸੇਵਕ ਦੀ, ਆਪਣੇ ਸਿੱਖ ਦੀ ਰੱਖਿਆ ਵੀ ਕਰਦਾ ਹੈ। ਤੇ ਸੇਵਕ ਕਉ ਗੁਰ ਸਦਾ ਦਿਆਲ, ਸਤਿਗੁਰੂ ਆਪਣੇ ਸੇਵਕ ਦੇ ਉੱਤੇ ਸਦਾ ਦਇਆ ਦ੍ਰਿਸ਼ਟੀ ਬਣਾ ਕੇ ਰੱਖਦਾ, ਮਿਹਰ ਕਰਦਾ, ਦਿਆਲ ਹੋ ਕੇ ਰਹਿੰਦਾ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰਬਚਨੀ ਹਰ ਨਾਮ ਉਚਰੈ। ਅਗਲਾ ਬਚਨ ਕਹਿਣ ਲੱਗੇ ਸੱਚੇ ਗੁਰੂ ਦੇ ਲੜ ਲੱਗਣ ਨਾਲ ਕੀ ਹੋਵੇਗਾ? ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਦੁਰਮਤ ਦਾ ਮਤਲਬ ਹੈ ਮਾੜੀ ਮੱਤ, ਭੈੜੀ ਮੱਤ, ਭੈੜੇ ਵਿਚਾਰ ਦਿਮਾਗ ਦੇ, ਮਨ ਦੀਆਂ ਭੈੜੀਆਂ ਭਾਵਨਾਵਾਂ। ਮਲ ਹਿਰੈ, ਮਲ ਦਾ ਮਤਲਬ ਹੈ ਮੈਲ, ਹਿਰੇ ਦਾ ਮਤਲਬ ਹੈ ਦੂਰ ਕਰ ਦੇਣਾ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਸਿੱਖ ਦੀ ਜਿਹੜੀ ਮਾੜੀ ਮੱਤ ਹੈ ਗੁਰੂ ਉਹ ਵੀ ਦੂਰ ਕਰ ਦਿੰਦਾ ਹੈ, ਭੈੜੇ ਵਿਚਾਰ ਮਨ ਵਿੱਚੋਂ ਸਾਫ਼ ਕਰ ਦਿੰਦਾ ਹੈ, ਇਸ ਮੈਲ ਨੂੰ ਵੀ ਧੋ ਦਿੰਦਾ ਹੈ। ਤੇ ਨਾਲ ਹੀ ਬਚਨ ਹੈ ਗੁਰ ਬਚਨੀ ਹਰ ਨਾਮ ਉਚਰੈ। ਤੇ ਸਿੱਖ ਜਿਹੜਾ ਹੈ ਉਹ ਗੁਰੂ ਦੇ ਬਚਨਾਂ ਤੇ ਚੱਲ ਕੇ, ਗੁਰੂ ਦੀ ਸਿੱਖਿਆ ਤੇ ਚੱਲ ਕੇ ਹਰ ਨਾਮ ਉਚਰੈ, ਪ੍ਰਮਾਤਮਾ ਦਾ ਨਾਮ ਸਿਮਰਨ ਵੀ ਸਿੱਖ ਜਾਂਦਾ ਹੈ। ਇਹਦੇ ਵਾਸਤੇ ਗੁਰੂ ਦੇ ਲੜ ਲੱਗਣਾ ਅਤ ਜ਼ਰੂਰੀ ਹੈ। ਸਤਿਗੁਰ ਸਿੱਖ ਕੈ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਕਹਿਣ ਲੱਗੇ ਸਤਿਗੁਰੂ ਆਪਣੇ ਸਿੱਖ ਦੇ ਮਾਇਆ ਦੇ ਬੰਧਨ ਵੀ ਕੱਟ ਦਿੰਦਾ। ਬੰਧਨ, ਇੱਕ ਤਾਂ ਬੰਧਨ ਹੁੰਦੇ ਨੇ ਵੀ ਚਲੋ ਕਿਸੇ ਨੂੰ ਆਪਾਂ ਰੱਸੇ ਨਾਲ ਬੰਨ੍ਹਤਾ, ਉਹ ਦਿਖਾਈ ਦੇ ਰਿਹਾ, ਸੰਗਲ ਦੇ ਨਾਲ ਬੰਨ੍ਹਤਾ। ਇੱਕ ਨੇ ਜਿਹੜੇ ਦਿਖਾਈ ਨਹੀਂ ਦੇ ਰਹੇ ਪਰ ਫੇਰ ਵੀ ਬੰਦਾ ਉਹਨਾਂ ਦੇ ਨਾਲ ਬੱਝਾ ਉਹਨਾਂ ਰੱਸਿਆਂ ਨਾਲ। ਉਹ ਬੰਧਨ ਨੇ ਪਰਿਵਾਰਕ ਬੰਧਨ, ਮਾਇਆ ਦੇ ਬੰਧਨ, ਕੋਈ ਮੋਹ ਦੇ ਬੰਧਨ। ਚੇਤੇ ਰੱਖਣਾ, ਇਹ ਜਿਹੜੇ ਐਸੇ ਬੰਧਨ ਨੇ ਜਿਹੜੇ ਮਨੁੱਖ ਨੂੰ, ਇਨਸਾਨ ਨੂੰ ਨਾ ਤਾਂ ਕਿਸੇ ਪਾਸੇ ਹਿੱਲਣ ਦਿੰਦੇ ਨੇ ਤੇ ਨਾ ਹੀ ਸੁੱਖ ਲੈਣ ਦਿੰਦੇ ਨੇ, ਸੁੱਖ ਦਾ ਸਾਹ ਆਉਣ ਦਿੰਦੇ ਨੇ। ਕਹਿਣ ਲੱਗੇ ਸਤਿਗੁਰ ਸਿੱਖ ਕੇ ਬੰਧਨ ਕਾਟੇ, ਇਹਨਾਂ ਬੰਧਨਾਂ ਨੂੰ ਵੀ ਕੱਟ ਦਿੰਦਾ ਗੁਰੂ। ਤੇ ਗੁਰ ਕਾ ਸਿੱਖ ਵਿਕਾਰ ਤੇ ਹਟੈ। ਵਿਕਾਰ ਦਾ ਮਤਲਬ ਹੈ ਮਾੜੇ ਮੰਦ ਕਰਮ ਕਰਨੇ, ਮਾੜੇ ਕੰਮ ਵੱਲ ਜਾਣਾ। ਗੁਰੂ ਦਾ ਸਿੱਖ ਮੰਦ ਕਰਮ ਕਰਨ ਤੋਂ ਵੀ ਹਟ ਜਾਂਦਾ ਹੈ, ਬੁਰੇ ਕਰਮ ਕਰਨੇ ਬੰਦ ਕਰ ਦਿੰਦਾ ਜੇ ਸਤਿਗੁਰੂ ਦੇ ਲੜ ਲੱਗ ਜਾਵੇ। ਅਗਲਾ ਬਚਨ ਕਹਿਣ ਲੱਗੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ ਹੈ। ਕਹਿਣ ਲੱਗੇ ਸਤਿਗੁਰ ਸਿੱਖ ਕੋ ਨਾਮ ਧਨ ਦੇ। ਸੱਚਾ ਗੁਰੂ ਇੱਕ ਐਸਾ ਧਨ ਦੇ ਦਿੰਦਾ ਹੈ ਮਨੁੱਖ ਨੂੰ, ਆਪਣੇ ਸੇਵਕ ਨੂੰ, ਨਾਮ ਰੂਪੀ ਧਨ। ਇਸ ਧਨ ਦੀ ਜਿਹੜੀ ਕੀਮਤ ਹੈ, ਇਹ ਇੱਕ ਐਸਾ ਧਨ ਹੈ ਜਿਹੜਾ ਇਸ ਦੁਨੀਆ ਤੱਕ ਹੀ ਨਹੀਂ, ਇਸ ਤੋਂ ਅਗਲੇ ਲੋਕ ਪਰਲੋਕ ਤੱਕ ਵੀ ਨਾਲ ਜਾਣਾ ਹੈ। ਕਿਹੜੀ ਚੀਜ਼ ਆਪਾਂ ਕਹਿ ਦਿੰਦੇ ਜੀ ਸੋ ਦੁਨੀਆ ਤੋਂ, ਸੰਸਾਰ ਤੋਂ ਆਪਾਂ ਕੁਝ ਨਹੀਂ ਲੈ ਕੇ ਜਾਣਾ, ਪਰ ਚੇਤੇ ਰੱਖਣਾ ਦੋ ਚੀਜ਼ਾਂ ਮਨੁੱਖ ਜ਼ਰੂਰ ਲੈ ਕੇ ਜਾਂਦਾ ਹੈ। ਇੱਕ ਤੇ ਪਾਪ ਪੁੰਨ ਦਾ ਲੇਖਾ ਤੇ ਇੱਕ ਜਪਿਆ ਹੋਇਆ ਨਾਮ। ਇਹ ਦੋ ਚੀਜ਼ਾਂ ਮਨੁੱਖ ਦੇ ਨਾਲ ਅਵੱਸ਼ ਜਾਂਦੀਆਂ ਨੇ। ਐਵੇਂ ਤਾਂ ਨਹੀਂ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਕਹਿ ਰਹੇ ਨੇ, ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹੋ। ਕਹਿੰਦੇ ਲੈ ਜਾਓਗੇ, ਇੱਥੋਂ ਆਹੀ ਕੁਝ ਲਿਜਾਓਗੇ। ਤੇ ਜੇ ਆਪਾਂ ਕਹਿ ਦਈਏ ਵੀ ਪੁੰਨ ਤੇ ਪਾਪ ਇਹ ਕੁਝ ਨਹੀਂ ਹੁੰਦਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਬਿਲਕੁਲ ਨਹੀਂ, ਪੁੰਨੀ ਪਾਪੀ ਆਖਣ ਨਹੀਂ, ਕਹਿਣ ਦੀਆਂ ਗੱਲਾਂ ਨਹੀਂ, ਇਹ ਵਾਕਿਆ ਵਿੱਚ ਹੁੰਦਾ ਹੈ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ। ਜਿਹੜਾ ਕੁਝ ਕਰਮ ਮਨੁੱਖ ਆਪ ਬੀਜਦਾ ਉਹ ਆਪ ਵੱਢਣਾ ਪੈਂਦਾ। ਆਪਾਂ ਪਹਿਲਾਂ ਵੀ ਇੱਕ ਦਿਨ ਜ਼ਿਕਰ ਕੀਤਾ ਸੀ ਕਿ ਸਾਡੀ ਜ਼ਮੀਨ ਤੇ ਉੱਪਰ ਉੱਗਿਆ ਅਨਾਜ ਤਾਂ ਹੋ ਸਕਦਾ ਕੋਈ ਹੋਰ ਬੰਦਾ ਖਾਵੇ, ਪਰ ਜਿਹੜਾ ਸਾਡਾ ਕਰਮਾਂ ਦਾ ਬੀਜਿਆ ਨਾ, ਉਹ ਸਾਨੂੰ ਹੀ ਵੱਢ ਕੇ ਖਾਣਾ ਪੈਣਾ, ਉਹ ਹੋਰ ਕੋਈ ਉਹਦੇ ਵਿੱਚੋਂ ਹਿੱਸਾ ਨਹੀਂ ਵੰਡਾਏਗਾ। ਸਤਿਗੁਰ ਸਿੱਖ ਕਉ ਨਾਮ ਧਨ ਦੇ। ਸੱਚਾ ਗੁਰੂ ਇੱਕ ਐਸਾ ਧਨ ਮਨੁੱਖ ਨੂੰ ਦੇ ਦਿੰਦਾ ਜਿਹੜਾ ਧਨ ਓੜਕ ਤੱਕ ਮਨੁੱਖ ਨਾਲ ਨਿਭਦਾ। ਗੁਰ ਕਾ ਸਿੱਖ ਵਡਭਾਗੀ ਹੈ। ਸੱਚੇ ਗੁਰੂ ਦਾ ਸੱਚਾ ਸਿੱਖ ਵੀ ਵੱਡੇ ਭਾਗਾਂ ਵਾਲਾ ਬਣਦਾ। ਇਹ ਵੀ ਇੱਕ ਵਡਭਾਗੇ ਹੋਣ ਦੀ ਨਿਸ਼ਾਨੀ ਹੈ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰਾਂ ਦੇ ਬਚਨ ਹਨ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਹੁਣ ਬਚਨ ਆ ਜਾਂਦਾ, ਕੇਵਲ ਆਹ ਦੁਨੀਆ ਹੀ ਨਹੀਂ, ਆਪਾਂ ਜਿਹੜਾ ਹੁਣੇ ਜ਼ਿਕਰ ਕਰਕੇ ਹਟੇ ਹਾਂ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਦੋ ਸ਼ਬਦ ਨੇ। ਹਲਤ ਦਾ ਮਤਲਬ ਹੈ ਆਹ ਜਿਹੜੀ ਦੁਨੀਆ ਜਿੱਥੇ ਆਪਾਂ ਰਹਿ ਰਹੇ ਹਾਂ, ਮਾਤ ਲੋਕ, ਜਾਂ ਇਹਨੂੰ ਮਿਰਤ ਮੰਡਲ ਵੀ ਕਹਿ ਦਿੰਦੇ ਹਾਂ, ਕਿਉਂਕਿ ਇੱਥੇ ਸਾਰੇ ਮਰਨ ਵਾਸਤੇ ਆਉਂਦੇ ਲੋਕ, ਇਸ ਕਰਕੇ ਇਹਨੂੰ ਮਿਰਤ ਮੰਡਲ ਕਿਹਾ ਜਾਂਦਾ ਹੈ। ਹਲਤ ਤੇ ਪਲਤ ਕਹਿੰਦੇ ਨੇ ਜਿਹੜਾ ਪਰਲੋਕ, ਏਦੂ ਅਗਲੀ ਦੁਨੀਆ ਜਿੱਥੇ ਮਨੁੱਖ ਦੇ ਸਰੀਰ ਨੇ ਨਹੀਂ, ਕੇਵਲ ਮਨੁੱਖ ਦੀ ਆਤਮਾ ਨੇ ਜਾਣਾ। ਹਲਤ ਪਲਤ ਸਵਾਰੈ, ਸੱਚਾ ਗੁਰੂ ਇਹ ਦੁਨੀਆ ਦੀ ਤੇ ਛੱਡੋ, ਅਗਲੀ ਦੁਨੀਆ ਵੀ ਆਪਣੇ ਸੇਵਕ ਦੀ ਸਵਾਰ ਦਿੰਦਾ ਹੈ। ਗੁਰੂ ਦੇ ਲੜ ਲੱਗਣਾ ਕੋਸ਼ਿਸ਼ ਕਰੀਏ, ਐਸ ਜਨਮ ਦੇ ਵਿੱਚ ਸੱਚੇ ਗੁਰੂ ਦੇ ਲੜ ਲੱਗ ਜਾਈਏ, ਅੱਗਾ ਵੀ ਸਵਾਰਿਆ ਜਾਏਗਾ। ਤੇ ਸੱਚੇ ਗੁਰੂ ਦੇ ਲੜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਸਾਨੂੰ। ਆਪਾਂ ਜ਼ਰੂਰ ਇਹਦਾ ਪੱਲਾ ਪਕੜੀਏ, ਆਪਣਾ ਸੀਸ ਜ਼ਰੂਰ ਰੋਜ਼ਾਨਾ ਝੁਕਾਈਏ, ਗੁਰੂ ਦੇ ਲੜ ਲੱਗੀਏ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ, ਲੋਕ ਪਰਲੋਕ ਦੋਨੇ ਸਵਾਰ ਦਿੰਦਾ ਸਤਿਗੁਰੂ। ਤੇ ਅਖੀਰਲਾ ਬਚਨ ਹੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸੰਭਾਰੈ। ਕਹਿਣ ਲੱਗੇ ਸੱਚਾ ਗੁਰੂ ਆਪਣੇ ਸਿੱਖ ਨੂੰ ਆਪਣੀ ਜਿੰਦ ਦੇ ਨਾਲ ਯਾਦ ਰੱਖਦਾ ਹੈ, ਆਪਣੀ ਜਿੰਦ ਆਪਣੇ ਜੀ ਨਾਲ ਸੰਭਾਰੈ। ਸੰਭਾਰੇ ਦਾ ਮਤਲਬ ਹੈ ਸੰਭਾਲਣਾ, ਜੀ ਨਾਲ ਦਾ ਮਤਲਬ ਹੈ ਆਪਣੀ ਜਾਨ। ਸੱਚਾ ਗੁਰੂ ਆਪਣਾ ਜਿਹੜਾ ਇੱਕ ਗੁਰੂ ਹੈ, ਆਪਣੇ ਸਿੱਖ ਨੂੰ ਆਪਣੀ ਜਾਨ ਬਣਾ ਲੈਂਦਾ ਹੈ, ਆਪਣੇ ਸੇਵਕ ਨੂੰ ਆਪਣੀ ਜਾਨ ਬਣਾ ਲੈਂਦਾ। ਸਤਿਗੁਰੂ ਜੀ ਕਿਰਪਾ ਕਰਨ।